ਕਿੱਦਾਂ ਦੀ ਹੈ ਵਿਵਸਥਾ ਹੋਣ ਜਾ ਰਹੀ ਹੈਗੀ ਹੈ ਜਿਹੜਾ ਪੰਦਰਵਾਂ ਵਿਸ਼ਾਲ ਸ਼ਿਵ ਵਿਵਾਹ ਹੋਣ ਜਾ ਰਿਹਾ, ਸ਼ਿਵਰਾਤਰੀ ਦਾ ਮਹੋਤਸਵ ਹੈ?
ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੋਸਾਇਟੀ ਐਨ ਜੀ ਓ, ਉਹ ਵੀ ਭੋਲੇ ਸ਼ੰਕਰ ਆਪ ਹੀ ਉਸ ਸੁਸਾਇਟੀ ਨੂੰ ਹੈਂਡਲ ਕਰਦੇ ਆ ਤੇ ਉਹ ਹੀ ਵਿਵਸਥਾ ਸਾਰੀ ਆਪ ਹੀ ਕਰ ਰਹੇ ਆ। ਜਦੋਂ ਸ਼ਿਵਰਾਤਰੀ ਆਉਂਦੀ ਭੋਲੇ ਸ਼ੰਕਰ ਦੀ, ਬਾਬਾ ਜੀ ਪੂਰੇ ਮਹਿਲ ਤਿਆਰ ਕਰਵਾ ਦਿੰਦੇ ਆ ਕਿ ਭਾਈ ਮੇਰੀ ਕਿਸੇ ਸੰਗਤ ਨੂੰ ਕਹਿਣਾ ਵਾ ਕਿਸੇ ਕੋਈ ਪਰੇਸ਼ਾਨੀ ਨਾ ਹੋਵੇ, ਆਵੇ ਤੇ ਮਹਿਲਾਂ ਦਾ ਕਹਿਣਾ ਆਨੰਦ ਲਵੇ। ਤੇ ਬਿਨ ਬਿਨ ਪ੍ਰਕਾਰ ਦੇ ਭੋਲੇ ਸ਼ੰਕਰ ਦੇ ਲੰਗਰ ਵਰਤਾਏ ਜਾਂਦੇ, ਭੋਲੇ ਸ਼ੰਕਰ ਆਪ ਹੀ ਲਾਉਂਦੇ।
ਦਰਬਾਰ ਸਾਰੇ ਲਈ ਖੁੱਲ੍ਹੇ ਹੈ, ਸਾਰੇ ਨੂੰ ਸੱਦਾ ਹੈ, ਵੱਧ ਚੜ੍ਹ ਕੇ ਇਸ 'ਚ ਹਿੱਸਾ ਲਓ ਤੇ ਪਹੁੰਚੋ ਆਪਣੇ ਆਪਣੀ ਮਨੋਕਾਮਨਾ ਲੈ ਕੇ, ਸਭ ਦੀਆਂ ਝੋਲੀਆਂ ਭਰੀਆਂ ਜਾਣਗੀਆਂ।
ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ ਜੀ?
ਬਿਲਕੁਲ ਜੀ, ਬਿਲਕੁਲ।
ਪ੍ਰੇਮ ਨਾਲ ਆਉਂਗੇ ਫਿਰ ਪ੍ਰੇਮ ਨਾਲ ਲੈ ਕੇ ਜਾਓਗੇ। ਕਹਿੰਦੇ ਖਾਲੀ ਝੋਲੀਆਂ ਲੈ ਕੇ ਆਓ, ਆਪੇ ਬਾਬੇ ਨੇ ਕਹਿਣਾ ਭਰ ਕੇ ਲੈ ਜਾਓ, ਝੋਲੀ ਛੋਟੀ ਪੈ ਜਾਣੀ ਹੈ।
ਇੱਕ ਵਿਸ਼ਵਾਸ ਜਿਹੜਾ ਹੁੰਦਾ ਹੈ, ਸਾਰਿਆਂ ਨਾਲੋਂ ਵੱਡਾ ਵਿਸ਼ਵਾਸ ਹੁੰਦਾ ਹੈਗਾ ਵਾ, ਔਰ ਵਿਸ਼ਵਾਸ ਨਾਲ ਇੱਥੇ ਭੋਲੇਨਾਥ ਦੇ ਦਰਬਾਰ ਦੇ ਉੱਤੇ ਆਓ, ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਪਾਓ। ਇੱਕ ਤੁਹਾਨੂੰ ਨੰਦੀ ਜੀ ਕਿਹਾ ਜਾਂਦਾ ਹੈਗਾ ਵਾ।
ਦੇਖੋ ਭੋਲੇ ਸ਼ੰਕਰ ਦੇ ਭੋਲੇ ਸ਼ੰਕਰ ਦਾ ਵਾਹਨ ਕੌਣ ਹੈ? ਨੰਦੀ। ਤੇ ਭੋਲੇ ਸ਼ੰਕਰ ਵਿਰਾਜਮਾਨ ਕਿੰਨੇ ਹੁੰਦੇ? ਨੰਦੀ ਤੇ। ਤੇ ਭੋਲੇ ਸ਼ੰਕਰ ਨੇ ਨੰਦੀ ਬਣਾਇਆ ਤੇ ਫਿਰ ਵਿਰਾਜਮਾਨ ਵੀ ਭੋਲੇ ਸ਼ੰਕਰ ਨਾਲ ਹੀ ਹੈ। ਹੁਣ ਇਹ ਸੰਗਤ ਆ ਰਹੀ ਹੈ, ਮੈਂ ਸੰਗਤ ਕੋਲੋਂ ਕੋਈ ਪੈਸੇ ਮੰਗਦਾ? ਕਿਸੇ ਕੋਲੋਂ ਮੰਗਦਾ? ਕਿਉਂਕਿ ਕਿਸੇ ਕੋਈ ਕਹਿੰਦਾ ਕੋਈ ਕੋਈ ਪੈਸੇ ਡਿਮਾਂਡ ਨਹੀਂ ਹੈ, ਕਿਉਂਕਿ ਇਹ ਤਾਂ ਦੇਖੋ ਜਿਹੜੀ ਸੇਵਾ ਹੁੰਦੀ ਹੈ ਬਿਨਾਂ ਸਵਾਰਥ ਹੁੰਦੀ ਹੈ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ ਹੋ ਰਹੀ ਸ਼ਿਵ ਵਿਵਾਹ ਦੇ ਪੂਰੀਆਂ ਫੁੱਲ ਬੜਾ ਫੁੱਲ ਤਿਆਰੀਆਂ ਹੋ ਰਹੀਆਂ ਨੇ, ਔਰ ਹਰੇਕ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਹੋ ਰਹੀ ਹੈ, ਸਾਡੇ ਪਿਓ ਦਾ ਵਿਆਹ, ਸਾਡੇ ਪਿਓ ਦਾ ਵਿਆਹ। ਜੈ ਸ਼ੰਕਰ, ਹਰ ਹਰ ਮਹਾਦੇਵ, ਜੈ ਭੋਲੇਨਾਥ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹੈਗੇ ਹਾਂ ਪ੍ਰਾਚੀਨ ਸ਼ਿਵ ਮੰਦਿਰ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਅੰਦਰ, ਜਿੱਥੇ ਕਿ ਪੰਦਰਵਾਂ ਵਿਸ਼ਾਲ ਸ਼ਿਵ ਵਿਵਾਹ ਹੋਣ ਜਾ ਰਿਹਾ ਹੈਗਾ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੋਸਾਇਟੀ ਐਨ ਜੀ ਓ ਦੀ ਤਰਫ ਵੱਲੋਂ, ਜਿਹੜਾ ਬਹੁਤ ਲਗਾਤਾਰ ਹੁੰਦਾ ਚੱਲਦਾ ਆ ਰਿਹਾ ਹੈਗਾ ਵਾ। ਸੋ ਅੱਜ ਗੱਲਬਾਤ ਕਰਦੇ ਹਾਂ ਜਿਹੜੇ ਮੰਨੂ ਚਾਵਲਾ ਜੀ, ਜਿਹੜੇ ਸ਼ਿਵ ਦਾ ਨੰਦੀ ਜੀ ਉਹਨਾਂ ਨੂੰ ਕਿਹਾ ਜਾਂਦਾ ਹੈਗਾ ਵਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਸਾਡੇ ਅਮੇਜ਼ਿੰਗ ਟੀਵੀ ਚੈਨਲ ਤੇ ਕੀ ਕਹਿੰਦੇ ਨੇ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਉੱਥੇ ਆਈ ਹੋਈ ਸੰਗਤਾਂ ਦਾ ਮੈਂ ਦ- ਦਿਖਾਵਾਂਗਾ ਕਿ ਕਿੰਨੀਆਂ ਸੰਗਤਾਂ ਦੇ ਦਿਲ ਦੇ ਵਿੱਚ, ਮਨ 'ਚ ਕਿੰਨੀ ਸ਼ਰਧਾ ਹੈਗੀ ਹੈ, ਜਿਹੜੇ ਸੋਮਵਾਰ ਦਾ ਦਿਨ, ਭੋਲੇਨਾਥ ਦਾ ਦਿਨ ਔਰ ਸੋਨੇ ਪੇ ਸੁਹਾਗਾ, ਸੋ ਪਹੁੰਚੇ ਹੈਗੇ ਆ ਮੰਨੂ ਚਾਵਲਾ ਜੀ ਸ਼ਿਵ ਦਾ ਨੰਦੀ ਨਾਲ। ਸ਼ਿਵ ਦਾ ਨੰਦੀ ਜੀ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ ਜਿਹੜਾ ਪੰਦਰਵਾਂ ਵਿਸ਼ਾਲ ਸ਼ਿਵ ਵਿਵਾਹ ਹੋਣ ਜਾ ਰਿਹਾ ਹੈ?
ਬਹੁਤ ਬਹੁਤ ਧੰਨਵਾਦ ਖੰਨਾ ਸਾਹਿਬ ਤੁਹਾਡਾ ਭੋਲੇਨਾਥ ਦੀ ਨਗਰੀ 'ਚ ਆਉਣ ਦਾ।
ਜੀ ਜੀ।
ਤੇ ਇਹ ਹੁਣ ਪੰਦਰਵਾਂ ਸ਼ਿਵ ਵਿਵਾਹ ਹੈ ਤੇ ਭੋਲੇਨਾਥ ਬੜੀ ਧੂਮਧਾਮ ਦੇ ਨਾਲ ਆਪ ਹੀ ਮਨਾ ਰਹੇ ਹੈ।
ਜੀ, ਤੇ ਕਿੱਦਾਂ ਦੀ ਹੈ ਵਿਵਸਥਾ ਹੋਣ ਜਾ ਰਹੀ ਹੈਗੀ ਹੈ ਜਿਹੜਾ ਪੰਦਰਵਾਂ ਵਿਸ਼ਾਲ ਸ਼ਿਵ ਵਿਵਾਹ ਹੋਣ ਜਾ ਰਿਹਾ, ਸ਼ਿਵਰਾਤਰੀ ਦਾ ਮਹੋਤਸਵ ਹੋਣ?
ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੋਸਾਇਟੀ ਐਨ ਜੀ ਓ, ਉਹ ਵੀ ਭੋਲੇ ਸ਼ੰਕਰ ਆਪ ਹੀ ਉਸ ਸੁਸਾਇਟੀ ਨੂੰ ਹੈਂਡਲ ਕਰਦੇ ਆ ਤੇ ਉਹ ਹੀ ਵਿਵਸਥਾ ਸਾਰੀ ਆਪ ਹੀ ਕਰ ਰਹੇ ਆ ਐਤਕੀ। ਤੇ ਕਹਿੰਦਾ ਪੰਦਰਵਾਂ ਹੈ ਤੇ ਪਤਾ ਨਹੀਂ ਕਿੰਨੇ ਹੋ ਪੰਦਰਾਂ ਦੇ ਜ਼ੀਰੋ ਕਿੰਨੀਆਂ ਲੱਗ ਚੁੱਕੀ ਹੈ। ਹਰ ਸਾਲ ਕਹਿੰਦੇ ਭੋਲੇ ਸ਼ੰਕਰ ਸ਼ਿਵਰਾਤਰੀ ਮਨਾਈ ਜਾਂਦੀ ਹੈ। ਤੇ ਜਿਹੜੀ ਸ਼ਮਸ਼ਾਨ ਦੇ ਵਿੱਚ ਸ਼ਿਵਰਾਤਰੀ ਸਪੈਸ਼ਲ ਸ਼ਿਵਰਾਤਰੀ ਕਹੀ ਜਾਂਦੀ ਹੈ। ਕਿਉਂ? ਕਿਉਂਕਿ ਇਸ ਤੇ ਭੋਲੇ ਸ਼ੰਕਰ ਖੁਦ ਆਪ ਵਿਰਾਜਮਾਨ ਹੁੰਦੇ ਹੈ ਕਿ ਭੋਲੇ ਸ਼ੰਕਰ ਆਪ ਕੈਲਾਸ਼ ਤੋਂ ਕਹਿੰਦਾ ਲੁਧਿਆਣਾ ਦੀ ਧਰਤੀ ਪੂਰੇ, ਕਹਿੰਦਾ ਪੂਰੇ ਇੰਡੀਆ ਦੀ ਧਰਤੀ ਹੈ, ਉਹ ਤਾਂ ਕਹਿੰਦਾ ਭੋਲੇਨਾਥ ਹਰ ਜਗ੍ਹਾ ਵਿਰਾਜਮਾਨ ਹੈ। ਲੁਧਿਆਣਾ ਦਾ ਸਪੈਸ਼ਲ ਸ਼ਮਸ਼ਾਨ ਦੇ ਵਿੱਚ ਖਾਸ ਕਹਿੰਦੇ ਸਾਰੇ ਦੇਵੀ ਦੇਵਤਾ ਔਰ ਭੋਲੇਨਾਥ ਆਪ ਇੱਥੇ ਵਿਰਾਜਮਾਨ ਹੁੰਦੇ ਸਾਰੀ ਸੰਗਤਾਂ ਨੂੰ ਦਰਸ਼ਨ ਦੇਣ ਲਈ, ਕਿਉਂਕਿ ਭੋਲੇ ਸ਼ੰਕਰ ਨੂੰ ਪਤਾ ਕਿ ਮੇਰਾ ਸ਼ਮਸ਼ਾਨ ਪ੍ਰਿਯ ਹੈ।
ਜੀ। ਜੀ।
ਤੇ ਉਹ ਸੰਗਤ ਫਿਰ ਉਹ ਦੇਖੋ ਭੋਲੇ ਸ਼ੰਕਰ ਦਾ ਇਹ ਸ਼ਮਸ਼ਾਨ ਨਹੀਂ ਹੁੰਦਾ ਉਸ ਸਮੇਂ। ਇਹ ਸ਼ਮਸ਼ਾਨ ਤੁਸੀਂ ਹੁਣ ਆਪਾਂ ਆਈਏ ਕਹਿੰਦਾ ਸ਼ਮਸ਼ਾਨ ਘਾਟ ਚੱਲੇ ਆ, ਤੇ ਔਰ ਉਹ ਪਤਾ ਕਿ ਉਸ ਦਿਨ ਸੋ ਜਦੋਂ ਸ਼ਿਵਰਾਤਰੀ ਆਉਂਦੀ ਭੋਲੇ ਸ਼ੰਕਰ ਦੀ, ਬਾਬਾ ਜੀ ਪੂਰੇ ਮਹਿਲ ਤਿਆਰ ਕਰਵਾ ਦਿੰਦੇ ਆ ਕਿ ਭਾਈ ਮੇਰੀ ਕਿਸੇ ਸੰਗਤ ਨੂੰ ਕਹਿੰਦਾ ਮੈਂ ਕਿਸੇ ਕੋਈ ਪਰੇਸ਼ਾਨੀ ਨਾ ਹੋਵੇ, ਆਵੇ ਤੇ ਮਹਿਲਾਂ ਦਾ ਕਹਿੰਦਾ ਆਨੰਦ ਲਵੇ। ਤੇ ਬਿਨ ਬਿਨ ਪ੍ਰਕਾਰ ਦੇ ਭੋਲੇ ਸ਼ੰਕਰ ਦੇ ਲੰਗਰ ਵਰਤਾਏ ਜਾਂਦੇ, ਭੋਲੇ ਸ਼ੰਕਰ ਆਪ ਹੀ ਲਾਉਂਦੇ। ਤੇ ਜਿਹੜੀ ਵਿਵਸਥਾ ਹੈਗੀ ਆ ਮਹਾਦੇਵ ਐਤਕੀ ਵਿਵਸਥਾ ਵੀ ਬੜੀ ਵਧੀਆ ਬਣਾ ਰਹੇ ਆ।
ਉਹ ਕਿੱਦਾਂ ਦੀ ਵਿਵਸਥਾ ਬਣਾ
ਹੁਣ ਐਤਕੀ ਪੂਰੀ ਪ੍ਰੋਪਰ ਕਹਿੰਦਾ ਮਤਲਬ ਸਿਕਿਉਰਿਟੀ, ਪੁਲਿਸ ਸਿਕਿਉਰਿਟੀ ਦੇ ਵਿੱਚ ਹੋਊਗਾ ਸਾਰਾ ਟੋਟਲ। ਬਾਹਰ ਪਾਰਕਿੰਗ ਜਿਹੜੀ ਅੱਗੇ ਕੀ ਹੁੰਦਾ ਰਸ਼ ਹੋ ਜਾਂਦਾ ਕਾਫੀ, ਸੰਗਤ ਕਾਫੀ ਆਉਂਦੀ ਹੈ, ਕਿਉਂਕਿ ਇਹ ਦਰਬਾਰ ਹੈ ਭੋਲੇ ਸ਼ੰਕਰ, ਭੋਲੇ ਸ਼ੰਕਰ ਦਰਸ਼ਨ ਕਰਨ ਦੇ ਆਣਾ ਹੀ ਆਣਾ ਹੈ, ਕਿਉਂਕਿ ਉਹ ਸ੍ਰਿਸ਼ਟੀ ਦੇ ਪ੍ਰਧਾਨ ਕਹਿੰਦੇ, ਸ੍ਰਿਸ਼ਟੀ ਦੇ ਕਹਿੰਦੇ ਨਿਰਮਾਤਾ ਹੈ, ਠੀਕ ਹੈ, ਤੇ ਉਹਨਾਂ ਨੂੰ ਮਿਲਣ ਤੇ ਆਣਾ ਹੀ ਆਣਾ ਹੈ। ਉਹਨਾਂ ਦੀ ਸ਼ਿਵਰਾਤਰੀ ਹੈ, ਬੜੇ ਪ੍ਰੇਮ ਦੇ ਨਾਲ ਕਹਿੰਦੇ ਹਰ ਦੂ- ਹਰ ਇਨਸਾਨ ਇੱਕੋ ਹੀ ਹੁੰਦਾ, ਭੋਲੇ ਸ਼ੰਕਰ ਦੀ ਸ਼ਿਵਰਾਤਰੀ ਆ ਰਹੀ ਹੈ, ਮੈਂ ਨਾ ਰਹਿ ਜਾਵਾਂ ਪਿੱਛੇ, ਕਿਉਂਕਿ ਸ਼ੌਂਕ ਯਾਰ ਹਰ ਕਿਸੇ ਨੂੰ ਹੁੰਦਾ ਹੈ ਕਿ ਮਨ ਦੇ ਵਿੱਚ ਕਿ ਭੋਲੇ ਸ਼ੰਕਰ ਸ਼ਿਵਰਾਤਰੀ ਨੂੰ ਕਹਿੰਦੇ ਜੋ ਮੰਗੋਗੇ ਬਾਬਾ ਬੈਠਾ ਦਾ ਮੂਡ ਦੇ ਵਿੱਚ ਤਥਾਸਤੂ ਯਾਰ ਦੇਖੋ ਬਾਬਾ ਹੈ, ਫਿਰ ਕਹਾ ਪ੍ਰੇਮ ਨਾਲ ਆਉਂਗੇ ਫਿਰ ਪ੍ਰੇਮ ਨਾਲ ਲੈ ਕੇ ਜਾਉਂਗੇ।
ਜੀ।
ਕਹਿੰਦੇ ਖਾਲੀ ਝੋਲੀਆਂ ਲੈ ਕੇ ਆਓ, ਆਪੇ ਬਾਬੇ ਨੇ ਕਹਿਣਾ ਭਰ ਕੇ ਲੈ ਜਾਓ, ਝੋਲੀ ਛੋਟੀ ਪੈ ਜਾਣੀ ਹੈ।
ਦੇਖ ਸਕਦੇ ਹੋ ਕੀ ਕਹਿੰਦੇ ਆ ਕਿ ਖਾਲੀ ਝੋਲੀ ਇੱਥੇ ਲੈ ਕੇ ਆਓ ਤੇ ਭਰੀਆਂ ਹੋਈਆਂ ਝੋਲੀਆਂ ਲੈ ਜਾਓ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ। ਨੰਦੀ ਜੀ ਨਾਲ ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਨੰਦੀ ਜੀ, ਇੱਕ ਤੁਹਾਨੂੰ ਨੰਦੀ ਜੀ ਕਿਹਾ ਜਾਂਦਾ ਹੈਗਾ ਵਾ।
ਦੇਖੋ ਭੋਲੇ ਸ਼ੰਕਰ ਦੇ, ਭੋਲੇ ਸ਼ੰਕਰ ਦਾ ਵਾਹਨ ਕੌਣ ਹੈ? ਨੰਦੀ। ਤੇ ਭੋਲੇ ਸ਼ੰਕਰ ਵਿਰਾਜਮਾਨ ਕਿੰਨੇ ਹੁੰਦੇ? ਨੰਦੀ ਦੇ। ਤੇ ਭੋਲੇ ਸ਼ੰਕਰ ਨੇ ਨੰਦੀ ਬਣਾਇਆ ਤੇ ਫਿਰ ਵਿਰਾਜਮਾਨ ਵੀ ਭੋਲੇ ਸ਼ੰਕਰ ਨਾਲ ਹੀ ਹੈ। ਚਲੋ ਇਨਸਾਨੀ ਰੂਪ 'ਚ ਧਰਤੀ ਤੇ ਭੇਜਿਆ ਹੈ ਭੋਲੇ ਸ਼ੰਕਰ ਨੇ ਕੋਈ ਕਾਰਜ ਕਰਨ ਲਈ। ਇਹ ਹਰ ਇਨਸਾਨ ਨੂੰ ਸਮਝ ਨਹੀਂ ਆਣਾ, ਆਸ ਪੜੋਸ ਹੈ, ਇਨਸਾਨ ਇਨਸਾਨ ਨੂੰ ਇਨਸਾਨ ਹੀ ਸਮਝੂਗੇ। ਜੋ ਦੋ ਚਾਰ ਪੰਜ ਸਾਲ ਪਹਿਲੇ ਇਹਦਾ ਸਮਝਦੇ ਸੀ ਕਿ ਉਹੀਓ ਅੱਜ ਵੀ ਚਾਵਲਾ ਉਹੀਓ ਹੈ, ਮਗਰ ਉਹਨਾਂ ਨੂੰ ਕੀ ਦੱਸਾਂ ਕਿ ਭੋਲੇ ਸ਼ੰਕਰ ਨੇ ਕਿਹੜੀ ਸੇਵਾ ਬਖਸ਼ੀ ਹੈ, ਕਿਸ ਮਕਸਦ ਲਈ ਧਰਤੀ ਤੇ ਭੇਜਿਆ, ਕਿ ਲੋਕੀ ਦੁਨੀਆ ਤੇ ਪੈਸੇ ਮਗਰ ਜਾਂਦੀ ਹੈ ਤੇ ਆਪਾਂ ਨੂੰ ਕੋਈ ਪੈਸੇ ਮਗਰ ਕੋਈ ਲਾਲਚ ਨਹੀਂ ਹੈ। ਹੈਗਾ ਲਾਲਚ? ਹੁਣ ਇਹ ਸੰਗਤ ਆ ਰਹੀ ਹੈ, ਮੈਂ ਸੰਗਤ ਕੋ ਕੋਈ ਪੈਸੇ ਮੰਗਦਾ? ਕਿਸੇ ਕੋ ਮੰਗਦਾ? ਕਿਉਂਕਿ ਕਿਸੇ ਕੋਈ ਕਹਿੰਦਾ ਕੋਈ ਕੋਈ ਪੈਸੇ ਡਿਮਾਂਡ ਨਹੀਂ ਹੈ, ਕਿਉਂਕਿ ਇੱਧਰ ਦੇਖੋ ਜਿਹੜੀ ਸੇਵਾ ਹੁੰਦੀ ਹੈ ਬਿਨਾਂ ਸਵਾਰਥ ਹੁੰਦੀ ਹੈ। ਕਿਉਂਕਿ ਇੱਧਰ ਸਾਨੂੰ, ਕਿਉਂਕਿ ਦੇਖੋ ਮੈਨੂੰ ਮਾਲਕ ਨੇ ਇਸ ਸੁਸਾਇਟੀ ਦਾ ਵੀ ਚੇਅਰਮੈਨ ਬਣਾਇਆ, ਠੀਕ ਹੈ, ਤੇ ਮੈਂ ਅੱਜ ਤੱਕ ਕਿਸੇ ਨੂੰ ਜ਼ਾਹਿਰ ਨਹੀਂ ਕੀਤਾ ਮੈਂ ਸੁਸਾਇਟੀ ਦਾ ਚੇਅਰਮੈਨ ਵੀ ਹੈ। ਕਿਉਂ? ਕਿਉਂਕਿ ਮੈਂ ਸੇਵਾਦਾਰ ਹਾਂ, ਕਿਉਂਕਿ ਚੇਅਰਮੈਨ ਵੀ ਭੋਲੇ ਸ਼ੰਕਰ ਹੀ ਹੈ। ਕਿਉਂਕਿ ਆਪਾਂ ਆਪਣੇ ਤੋਂ ਕਿਉਂ ਮਾਣ ਕਰੀਏ? ਜੇ ਇਨਸਾਨ ਕਹਿੰਦਾ ਮਤਲਬ ਚਾਰ ਕਹਿੰਦਾ ਕਲਾਸਾਂ ਪੜ੍ਹ ਕੇ ਕੁਝ ਬਣ ਜਾਂਦਾ ਹੈ, ਤੇ ਉਹ ਕਹਿੰਦਾ ਮੈਂ ਬਣ ਗਿਆ ਜੀ, ਮੈਂ ਬਣ ਗਿਆ, ਰਾਜਾ ਬਣ ਗਿਆ। ਉਹ ਕਹਿੰਦੇ ਰਾਜਾ ਕਿਹਦੇ ਬਣਿਆ? ਪਰਮਾਤਮਾ ਨੇ ਬਣਾਇਆ। ਉਹ ਚਾਬੀ ਮਾਰਦਾ, ਫਿਰ ਰੰਕ ਬਣਾਉਂਦਾ। ਤੇ ਇਨਸਾਨ ਨੂੰ ਕਦੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਹੋਰ ਚੀਜ਼ ਹੈ, ਕਦੀ ਇਨਸਾਨ ਨੂੰ ਦੂਜੇ ਇਨਸਾਨ ਨੂੰ ਛੋਟਾ ਨਹੀਂ ਦਿਖਾਉਣਾ ਚਾਹੀਦਾ।
ਜੀ ਬਿਲਕੁਲ।
ਸਮਝੇ? ਹੁਣ ਮੰਨ ਲਓ ਕਿ ਬਾਲਕ ਨੇ ਮੈਨੂੰ ਸੇਵਾ ਬਖਸ਼ੀ ਹੈ, ਠੀਕ ਹੈ, ਮੈਂ ਇੱਥੇ ਬੈਠਾ ਬਿਨਾਂ ਸਵਾਰਥ ਦੀ, ਮੇਰੇ ਆਸ-ਪਾਸ ਕੌਣ ਖੜੇ ਹੈ, ਕੌਣ, ਮੈਨੂੰ ਕਿਸੇ ਦਾ ਕੋਈ ਲੈਣਾ ਦੇਣਾ ਕਿਉਂ? ਮੇਰੇ ਲਈ ਸਾਰੇ ਸ਼ਿਵ ਹੈ, ਸ਼ਿਵ ਰੂਪ ਦੇ ਵਿੱਚ ਹੀ ਆਏ, ਉਹਨੇ ਭੇਜੇ ਹੈ, ਠੀਕ ਹੈ, ਤੇ ਉਹਨੇ ਸੇਵਾ ਲਾਈ ਹੈ। ਤੇ ਮੈਨੂੰ ਇੱਕ ਮਾਲਕ ਨੇ ਇੱਕੋ ਹੀ ਚੀਜ਼ ਬਖਸ਼ੀ ਹੈ, ਕਾਕਾ ਤੂੰ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਕਰਨਾ। ਕੋਈ ਤੇਰੇ ਕੋ ਆਇਆ ਰਾਹ ਪੁੱਛਣ ਲਈ, ਉਹਨੂੰ ਰਾਹ ਭਟਕਾਉਣਾ ਨਹੀਂ ਹੈ, ਸਮਝੇ? ਉਹ ਕਹਿੰਦਾ ਜੀ ਮੇਰਾ ਰਾਹ ਭਟਕਿਆ ਆਇਆ, ਤੇ ਉਹਨੂੰ ਰਾਹ ਤੇ ਪਾਉਣਾ।
ਕਿਉਂ ਆਦੇਸ਼ ਹੁੰਦਾ ਮੰਨਣਾ ਮੈਂ ਭੋਲੇ ਸ਼ੰਕਰ ਦਾ। ਇਹ ਜਿਹੜੇ ਭਬੂਤੀ ਵੀ ਜਿਹੜੀ ਜਾ ਰਹੀ ਭਬੂਤੀ, ਉਹ ਭੋਲੇ ਸ਼ੰਕਰ ਦਾ ਅੰਮ੍ਰਿਤ ਹੈ। ਜੇ ਕਹਿੰਦੇ ਆ ਆਪਾਂ ਮਹਾਕੁੰਭ ਐਤਕੀ ਲੱਗਿਆ, ਮਹਾਕੁੰਭ ਦਾ ਜਿਹੜਾ ਫਲ ਹੈ, ਉਹ ਜਿਹੜੀ ਮਹਾ ਜਿਹੜੇ ਭਬੂਤੀ ਹੈ, ਉਹ ਸਮਝ ਲਓ ਮਹਾਭਬੂਤੀ ਹੈ, ਸਮਝੇ, ਉਹ ਕੁੰਭ ਹੀ ਹੈ। ਇਹ ਕੁੰਭ 'ਚ ਭਬੂਤੀ ਆ ਰਹੀ ਹੈ, ਕਿਉਂ ਕਿਸੇ ਨੂੰ ਨਹੀਂ ਇਹ ਚੀਜ਼ ਦਾ ਬਾਰੇ ਗਿਆਨ ਹੈ। ਮਗਰ ਕਿਉਂ ਜੋ ਮਹਾਦੇਵ ਨੇ ਜੋ ਸੇਵਾ ਬਖਸ਼ੀ ਹੈ, ਤੇ ਮਹਾਦੇਵ ਨੂੰ ਇਹੋ ਕਹਿੰਦਾ, ਮਹਾਦੇਵ ਇਹ ਜਨਮ ਤੇ ਛੱਡੋ, ਜਿਹੜੇ ਆਉਣ ਵਾਲੇ ਜਨਮ ਆ ਉਹ ਵੀ ਤੇਰੇ ਹੀ ਹੈ, ਤੇਰੀ ਸੇਵਾ ਵਿੱਚ ਹੀ ਹੈ। ਕਿਉਂ ਮੇਰਾ ਜਿਹੜਾ ਸਵਾਰਥ ਕਹਿੰਦਾ, ਜਿਹੜਾ ਲਾਸਟ ਸਵਾਸ ਵੀ ਹੈ, ਉਹ ਵੀ ਤੇਰੀ ਸੇਵਾ 'ਚ ਹੀ ਹੋਵੇ, ਕਿਉਂਕਿ ਮੈਨੂੰ ਕਿਸੇ ਨਾਲ ਕੋਈ ਲੈਣਾ ਨਹੀਂ। ਕੋਈ ਹੁਣ ਦੇਖੋ ਇਹ ਸੁਸਾਇਟੀ ਹੈ, ਮੈਨੂੰ ਕੀ ਹੁੰਦਾ ਕਿ ਇਹਦੇ ਸਾਲ 'ਚ ਦੋ ਪ੍ਰੋਗਰਾਮ ਆਉਂਦੇ ਆ, ਆਉਂਦੀ ਇੱਕ ਸਾਵਨ ਦੀ ਸ਼ਿਵਰਾਤਰੀ, ਇੱਕ ਮਹਾ ਸ਼ਿਵਰਾਤਰੀ। ਮੈਨੂੰ ਕਹਿਣਾ ਮਤਲਬ ਸੁਸਾਇਟੀ ਦੇ ਵਿੱਚ ਭਾਵੇਂ ਦਸ ਜਾਣੇ ਆ ਜਾਂ ਵੀਹ ਜਣੇ ਆ, ਸੌ ਜਣਾ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕਿਉਂਕਿ ਸੁਸਾਇਟੀ ਦੇ ਜਿਹੜੇ ਸਦੱਸਿਆ ਹੈਗੇ ਉਹ ਸਿਰਫ ਨਜ਼ਰ ਕਰਵਾਉਣੇ ਆ। ਜਦੋਂ ਸ਼ਿਵ ਬਾਬਾ ਦੀ ਸਮਝ ਲਓ, ਜੇ ਮੰਨ ਲਓ ਐਤਕੀ ਛੱਬੀ ਤਰੀਕ ਹੈ ਤੇ ਪੱਚੀ ਨੂੰ ਜਾਂ ਚੌਵੀ ਨੂੰ ਨਜ਼ਰ ਆਣੇ ਆ, ਹਾਂਜੀ ਕੋਈ ਕੰਮ ਹੈਗਾ ਦੱਸੋ, ਉਸ ਤੋਂ ਪਹਿਲੇ ਨਹੀਂ ਆਣੇ, ਕਿਉਂਕਿ ਪਤਾ ਹੀ ਹੈ ਉਹ ਬਾਬਾ ਕਹਿੰਦਾ ਨੰਦੀ ਕਿਉਂ ਬਣਾਇਆ, ਜੋ ਬਾਬਾ ਕਹਿੰਦਾ ਮਤਲਬ ਨੰਦੀ ਦੇ ਉੱਪਰ ਬਹਿ ਸਕਦਾ ਤੇ ਨੰਦੀ ਦਾ ਕਹਿੰਦਾ ਭਾਰ ਨਹੀਂ ਸਹਿ ਸਕਦਾ।
ਯਾਨੀ ਉਸ ਤੋਂ ਪਹਿਲਾਂ ਨਹੀਂ ਆਣੇ, ਯਾਨੀ ਕਿ ਫਿਰ ਉਸ ਤੋਂ ਉਸ ਤੋਂ ਪਹਿਲਾਂ ਕਰਤਾ ਤੁਸੀਂ ਸਾਰੀ ਕਰ ਰਹੇ ਹੋ ਹਾਂ, ਤੇ ਹੋਰ ਹੋਰ ਕੋਈ ਨਹੀਂ ਕਰਦਾ।
ਕਰਤਾ ਤਰਤਾ ਸਾਰਾ ਮਹਾਦੇਵ ਹੈ ਮੈਂ ਤੁਹਾਨੂੰ ਕੀ ਕਿਹਾ, ਮੈਂ ਪਹਿਲੇ ਕੀ ਕਿਹਾ, ਸੁਸਾਇਟੀ ਦਾ ਸਾਰਾ ਕੁਝ ਕਹਿੰਦਾ ਕੌਣ ਕਰ ਰਿਹਾ?
ਜੀ।
ਮਹਾਦੇਵ। ਉਹ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ, ਕਿਉਂ ਆਊਗਾ? ਕਿਉਂ ਅੱਖਾਂ ਅੱਗੇ ਪਾਪ ਸਮਝੇ, ਜੇ ਅੱਖਾਂ ਆਪਣੀ ਜਿਹੜੀ ਹੈਗੀਆਂ ਉਹਨਾਂ ਉੱਤੇ ਪਾਪ ਦਾ ਪਰਦਾ ਪਿਆ ਹੋਇਆ, ਉਹ ਕਿੱਦਾਂ ਨਜ਼ਰ ਆਊਗਾ? ਸ਼ੰਕਰ ਸਾਹਮਣੇ ਖੜਾ ਹੋਊਗਾ? ਨਹੀਂ ਆਉਣਾ। ਉਹ ਸ਼ੰਕਰ ਨੂੰ ਉਹ ਸ਼ੰਕਰ ਨੂੰ ਸ਼ੰਕਰ ਨਹੀਂ ਕਹਿ ਸਕਦਾ।
ਹਾਂ।
ਮਗਰ ਕਹਿੰਦਾ ਮੈਂ ਸ਼ੰਕਰ ਕੋਲ ਹੀ ਖੜਾ, ਹੁਣ ਸ਼ੰਕਰ ਤੁਹਾਡੇ ਕੋਲ ਹੀ ਹੈ, ਸਭ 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 ਕੁਝ ਦੇਖ ਰਿਹਾ। ਮਗਰ ਸ਼ੰਕਰ ਬਾਬਾ ਕੀ ਕਹਿੰਦਾ, ਕਹਿੰਦੇ ਲੱਗੇ ਆਓ ਤੇ ਨਾਲ ਲੱਗੋ, ਉਹ ਤੁਸੀਂ ਤਰ ਜਾਓਗੇ। ਜੇ ਤੁਸੀਂ ਨਾਲ ਨਹੀਂ ਲੱਗੋਗੇ, ਟੰਗਾ ਖਿੱਚੋਗੇ, ਤੁਸੀਂ ਕਿੱਥੇ ਕਿੱਥੇ। ਜੇ ਟੰਗਾ ਕਿਸੇ ਇਨਸਾਨ ਜੋ ਕੋਈ ਅੱਗੇ ਕਰ ਰਿਹਾ, ਚੰਗਾ ਕੰਮ ਕਰਦਾ ਹੈ, ਉਹਦੀ ਟੰਗਾ ਨਾ ਖਿੱਚੋ, ਉਹਦੇ ਨਾਲ ਖੜੋ, ਪ੍ਰੇਮ, ਉਹਦੀ ਚੁਗਲ ਨਾ ਕਰੋ। ਅੱਗ ਲਾਉਂਗੇ ਤੇ ਆਪ ਹੀ ਅੱਗ ਜਲੋਗੇ।
ਜੀ ਬਿਲਕੁਲ।
ਕਹਿੰਦੇ ਆਪਾਂ ਖੱਡਾ ਖੋਦਾਂਗੇ ਤੇ ਆਪ ਹੀ ਗਿਰਾਂਗੇ, ਪ੍ਰੇਮ ਦੇ ਨਾਲ। ਮੈਨੂੰ ਤੇ ਬਾਬੇ ਨੇ ਕੁਛ ਹੀ ਕਿਹਾ, ਕਹਿੰਦਾ ਚੁੱਪ ਹੋ ਜਾ, ਤੈਨੂੰ ਕਿਸੇ ਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ। ਮੰਨ ਲਓ ਹਰ ਸੁਸਾਇਟੀ ਵਿੱਚ ਹਰ ਜਗ੍ਹਾ ਇੱਕ ਦੂਜੇ ਦੀ ਟੰਗਾ ਖਿੱਚੀ ਜਾਂਦੀ ਹੈ। ਕੋਈ ਚੰਗਾ ਕੰਮ ਕਰਦਾ ਹੁੰਦਾ, ਉਹਨੂੰ ਚੰਗੇ ਨੂੰ ਕਹਿੰਦਾ ਮਤਲਬ ਪਿੱਛੇ ਖਿੱਚੇ, ਮਗਰ ਉਹਨੂੰ ਪਤਾ ਨਹੀਂ ਸ਼ੰਕਰ ਭਗਵਾਨ ਨਾਲ ਹੈ। ਮੰਨ ਲਓ ਸ੍ਰਿਸ਼ਟੀ ਚਲਾਉਣ ਵਾਲਾ ਨਾਲ ਹੋਵੇ ਤੇ ਫਿਰ ਕੀ ਪਰਵਾਹ ਹੋਵੇ। ਅੱਜ ਕੱਲ੍ਹ ਤੇ ਫਿਰ ਕੀ ਕਿਸੇ ਸਿਰ ਤੇ ਚੰਗਾ ਕੰਮ ਕਰਦਾ ਹੁੰਦਾ, ਉਹਨੂੰ ਚੰਗੇ ਨੂੰ ਕਹਿੰਦਾ ਮਤਲਬ ਪਿੱਛੇ ਖਿੱਚੇ, ਮਗਰ ਉਹਨੂੰ ਪਤਾ ਨਹੀਂ ਸ਼ੰਕਰ ਭਗਵਾਨ ਨਾਲ ਹੈ। ਮੰਨ ਲਓ ਸ੍ਰਿਸ਼ਟੀ ਚਲਾਉਣ ਵਾਲਾ ਨਾਲ ਹੋਵੇ ਤੇ ਫਿਰ ਕੀ ਪਰਵਾਹ ਹੋਵੇ। ਅੱਜ ਕੱਲ੍ਹ ਤੇ ਫਿਰ ਕੀ ਕਿਸੇ ਸਿਰ ਤੇ ਕਹਿੰਦਾ ਲੀਡਰ ਹੱਥ ਰੱਖ ਦੇਵੇ, ਮੈਂ ਬੈਠਾ ਇਧਰ, ਉਹ ਚੌੜਾ ਹੋ ਜਾਂਦਾ, ਉਹ ਮੇਰੇ ਪਿੱਛੇ ਤੇ ਸ਼ੰਕਰ ਬੈਠਾ ਹੈ, ਮੈਂ ਤਾਂ ਚੌੜਾ ਹੋਇਆ ਨਹੀਂ। ਮੈਂ ਕਿਹਾ ਜੈ ਸ਼ੰਕਰ, ਮੈਂ ਉੱਦਾਂ ਹੀ ਨੀਵਾਂ। ਕਿਉਂ? ਮੇਰੇ ਮੇਰਾ ਗੁਰੂ ਵੀ ਮਹਾਦੇਵ ਹੈ, ਉਹ ਮੇਰਾ ਪਿਓ ਵੀ ਮਹਾਦੇਵ ਹੈ। ਤੇ ਮਹਾਦੇਵ ਨੇ ਇੱਕੋ ਚੀਜ਼ ਸਿਖਾਈ ਹੈ, ਕਹਿੰਦੇ ਪੁੱਤ ਚਿੰਤਾ ਨਹੀਂ ਕਰਨੀ, ਕਹਿੰਦੇ ਦੁਨੀਆ ਤੇ ਫਿਰ ਮੋਹ ਮਾਇਆ 'ਚ ਫਸੀ ਹੈ, ਤੈਨੂੰ ਤੋਂ ਸਿਰਫ ਸੇਵਾ ਚ ਲਾਇਆ। ਕਿਉਂ ਲਾਇਆ? ਇਹ ਵੀ ਕਹਿਣਾ ਮਤਲਬ ਦੁਨੀਆ ਦਾ ਉਧਾਰ ਕਰਨ ਲਈ ਭੇਜਣਾ ਤੇ ਪੈਣਾ ਹੀ ਹੈ। ਜਦ ਮੈਨੂੰ ਮਾਲਕ ਨੇ ਲਾਇਆ ਤੇ ਇਹ ਜਿਹੜੀ ਸੁਸਾਇਟੀ ਵੀ ਹੈ, ਇਹ ਵੀ ਮੇਰਾ ਕੋਈ ਕਰਤੱਵ ਹੈ, ਠੀਕ ਹੈ। ਇਹ ਸ਼ਿਵ ਬਾਬਾ ਨਹੀਂ ਹੈ, ਇਹ ਮਾਲਕ ਨੇ ਕਹਿਣਾ ਜਿਹੜੀ ਦੁਨੀਆ ਨੂੰ ਜੋੜ ਰਿਹਾ, ਉਹ ਨਾਲ ਅਟੈਚ ਕਰ ਰਿਹਾ, ਆਪਣੇ ਦਰਬਾਰ ਬੁਲਾ ਰਿਹਾ। ਦੇਖੋ ਆਪਾਂ ਸਾਰੇ ਆਏ ਹਾਂ, ਬਾਬੇ ਨੇ ਇੱਕ ਜਰੀਆ ਬਣਾਇਆ, ਭਾਵੇਂ ਕਹਿਣਾ ਮਤਲਬ ਧੂਣੇ ਦੇ ਇੱਕ ਜਰੀਆ ਬਣਾਇਆ ਕਿ ਨਹੀਂ, ਠੀਕ ਹੈ, ਦੁੱਖ ਨਿਵਾਰਨ। ਕਹਿੰਦਾ ਆਪਾਂ ਦੁੱਖ ਨਹੀਂ ਦਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਠੀਕ ਹੈ, ਉੱਥੇ ਦੁੱਖ ਕੱਟੇ ਜਾਂਦੇ ਆ। ਇਹ ਧੂਣਾ ਦੁੱਖ ਦੁੱਖ ਨਿਵਾਰਨ ਹੈ ਕਿ ਇੱਥੇ ਹਰ ਕਿਸੇ ਦਾ ਦੁੱਖ ਨਿਵਾਰਨ ਹੁੰਦਾ। ਇੱਥੇ ਆ ਕੇ ਕਹਿੰਦਾ ਮੈਂ ਕਿੰਤੂ ਪਰੰਤੂ ਨਹੀਂ ਹੁੰਦੀ, ਇੱਥੇ ਸਿਰਫ ਪ੍ਰੇਮ ਹੁੰਦਾ ਕਿ ਆਪਾਂ ਆਏ ਹਾਂ ਕਿ ਬਾਬਾ ਮੇਰਾ ਕੰਮ ਹੋਊਗਾ। ਉਹ ਬਾਬਾ ਕਹਿੰਦਾ ਆਇਆ ਹੈ, ਤੂੰ ਮੇਰੇ ਤੋਂ ਆ ਕੇ ਕੁਛ ਤਾਂ ਨਹੀਂ ਕਰ ਸਕਦਾ। ਆ ਕੇ ਬਾਬਾ ਜੀ ਮੈਂ ਤੁਹਾਡੇ ਦਰਬਾਰ 'ਚ ਆਈ ਹਾਂ, ਆਇਆ, ਠੀਕ ਹੈ, ਇਹ ਮੇਰੀ ਪਰੇਸ਼ਾਨੀ ਹੈ, ਤੁਸੀਂ ਹੱਲ ਕਰਨੀ ਹੈ ਕਿਉਂਕਿ ਤੁਹਾਡੀ ਜ਼ਿੰਮੇਵਾਰੀ ਹੈ, ਮੈਂ ਤੇ ਗੁਨਾਹਗਾਰ ਹਾਂ, ਤੁਸੀਂ ਬਖਸ਼ਣਹਾਰ ਹੋ, ਬਖਸ਼ਣਾ ਮਾਲਕ ਨੇ, ਠੀਕ ਹੈ। ਤੇ ਇਸ ਕਰਕੇ ਆਪਾਂ ਕਹਿੰਦੇ ਹਾਂ ਮੌਜਾਂ ਲਓ, ਬ ਕੰਮ ਵਧੀਆ ਕਰੋ, ਕਹਿੰਦਾ ਸੇਵਾ ਕਰੋ, ਕਿਸੇ ਦੀ ਵੀ ਕਰੋ, ਕਹਿੰਦਾ ਮਤਲਬ ਮਗਰ ਕਿਸੇ ਦਾ ਦਿਲ ਨਾ ਰਖਾਓ। ਪਸ਼ੂ ਪੰਛੀ ਜਿਹੜੇ ਕਹਿੰਦਾ ਬੇਸਹਾਰੇ ਆ, ਜਿਨ੍ਹਾਂ ਨੂੰ ਕਹਿੰਦਾ ਮਤਲਬ ਆਪ ਨਹੀਂ ਕਮਾ ਸਕਦੇ, ਇਨਸਾਨ ਤੇ ਕਮਾ ਸਕਦਾ, ਮਗਰ ਆਪ ਕਹਿੰਦਾ ਉਹਨਾਂ ਦੀ ਜਿੰਨੀ ਹੋ ਸਕੇ, ਕਹਿੰਦੇ ਦੇਖੋ ਯਾਰ ਕੁੱਤੇ ਹੋਵੇ ਗਲੀ ਦੇ ਲਵਾਰਸ, ਠੀਕ ਹੈ, ਉਹਨਾਂ ਨੂੰ ਖਵਾਓ। ਤੇ ਜਿਹੜੇ ਪੰਛੀ ਹੈ ਉਹ ਆਪਣੇ ਆਪ ਤੇ ਖਾ ਨਹੀਂ ਸਕਦੇ, ਉਹਨਾਂ ਲਈ ਵੀ ਕਹਿੰਦੇ ਦਾਣਾ ਪਾਓ ਤੇ ਪਾਣੀ ਲਾਓ, ਠੀਕ ਹੈ। ਜਿਹੜੇ ਗਊ ਮਾਤਾ ਲਵਾਰਿਸ ਜਿਹੜੀ ਰੋਡ 'ਤੇ ਘੁੰਮ ਰਹੇ ਆ, ਨੰਦੀ ਗਊ, ਜਾਂ ਦੇਖੋ ਆਪਣੇ ਆਪਾਂ ਸਨਾਤਨ ਆਪਣੇ ਨੂੰ ਸਨਾਤਨ ਜ਼ਰੂਰ ਕਹਿੰਦੇ ਹਾਂ, ਮਗਰ ਕਹਿੰਦਾ ਮਤਲਬ ਬਸ ਸੋਸ਼ਲ ਮੀਡੀਆ ਸਾਹਮਣੇ ਆ ਜਾਂਦੇ, ਬਸ ਸਨਾਤਨੀ ਹੋਏ ਨੇ, ਉਸ ਤੋਂ ਬਾਅਦ ਭੱਜ ਜਾਂਦੇ ਆ।
ਇੱਕ ਇੱਕ ਨੰਦੀ, ਜਿਹੜਾ ਹੈ ਹੁਣ ਜਿਹੜਾ ਅ, ਛੱਬੀ ਤਰੀਕ ਨੂੰ ਜਿਹੜਾ ਆ ਰਿਹਾ ਹੈਗਾ, ਸਤਾਈ ਤਰੀਕ ਨੂੰ ਜਿਹੜਾ ਆ ਰਿਹਾ ਹੈਗਾ ਵਾ ਅ, ਭੋਲੇ ਦਾ ਵਿਆਹ ਔਰ ਇਹਦੇ ਵਿੱਚ ਜਿਹੜੇ ਸਿੰਗਰ ਆ ਰਹੇ ਹੈਗੇ ਉਹ ਕਿਹੜੇ ਆ ਰਹੇ ਹੈਗੇ ਨੇ?
ਜੀ, ਜਿਹੜਾ ਸਿੰਗਰ ਆ ਰਹੇ ਐਰਿਕ ਅਮਰੋਹੀ ਜਿਹੜੇ ਹੈਗੇ ਆ ਆਪਣਾ ਚੰਡੀਗੜ੍ਹ ਦੇ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਭਜਨ ਗਾਇਆ ਭੋਲੇਨਾਥ ਕੀ ਕਿਰਪਾ ਸੇ ਸਭ ਅੱਛਾ ਹੀ ਅੱਛਾ ਹੋਗਾ।
ਜੀ, ਜੀ
ਉਹਨੇ ਇੱਕ ਭਜਨ ਗਾਇਆ ਕਿ ਤੈਨੂੰ ਪੱਥਰ ਦਿਸਦਾ ਮੈਨੂੰ ਸ਼ੰਕਰ ਦਿਸਦਾ। ਸਹੀ ਗੱਲ ਹੈ। ਉਹ ਕਹਿੰਦੇ ਦੁਨੀਆ ਨੂੰ ਪੱਥਰ ਦਿਸਦਾ, ਸਾਨੂੰ ਸ਼ੰਕਰ ਦਿਸਦਾ। ਕਹਿੰਦੇ ਦੇਖਣ ਦੀ ਨਜ਼ਰੀਆ ਹੋਣਾ ਚਾਹੀਦਾ ਹੈ। ਤੇ ਇਸ ਕਰਕੇ ਉਹ ਮਹਾਦੇਵ ਨੇ ਉਹਨੂੰ ਦੁਬਾਰਾ ਹੁਕਮ ਲਾਇਆ ਕਿ ਆ ਜਾ ਕਾਕਾ ਇੱਥੇ, ਇੱਧਰ ਮੇਰੇ ਭਜਨ ਗਾ ਤੇ ਦੁਨੀਆ ਨੂੰ ਇੱਧਰ ਆਪਣੇ ਆਪਣੇ ਭਜਨਾਂ ਨਾਲ ਖਿੱਚ।
ਤੇ ਆਪਣੇ ਪੁਲਿਸ ਪ੍ਰਸ਼ਾਸਨ ਦਾ ਤੁਹਾਡੇ ਵੱਲ ਕੀ ਸਹਿਯੋਗ ਹੈਗਾ ਉਹਨਾਂ ਦਾ?
ਪੁਲਿਸ ਪ੍ਰਸ਼ਾਸਨ ਆਪਣੇ ਨਾਲ ਹੈਗਾ, ਉਹਨਾਂ ਦਾ ਪੂਰਾ ਸਹਿਯੋਗ ਹੈਗਾ।
ਕਿਉਂਕਿ ਇਹ ਕਿਉਂਕਿ ਇੱਥੇ ਕਿਸੇ ਟਾਈਮ ਇਦਾਂ ਹੁੰਦਾ ਕਿ ਪੂਰਾ ਰਸ਼ ਹੋ ਜਾਂਦਾ ਵਾ, ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਵਾ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਚਾਹੀਦਾ ਵਾ।
ਦੇਖੋ ਮੈਂ ਕਹਿੰਦਾ ਪੁਲਿਸ ਪ੍ਰਸ਼ਾਸਨ ਆਪਣੇ ਨਾਲ ਹੀ ਹੈ, ਠੀਕ ਹੈ, ਸਾਰੇ ਆਪਣੇ ਭਰਾ ਹੀ ਹੈ, ਜਿੰਨੇ ਵੀ ਲੀਡਰ ਹੈਗੇ ਸਭ ਆਪਣੇ ਭਰਾ ਹੀ ਹੈ, ਸਭ ਦਾ ਕਹਿੰਦਾ ਨਾਲ ਹੀ ਸਹਿਯੋਗ ਹੈ। ਪੁਲਿਸ ਪ੍ਰਸ਼ਾਸਨ ਵੀ ਆਪਣੇ ਨਾਲ ਹੈ, ਉਹਨਾਂ ਨੂੰ ਐਤਕੀ ਪੂਰੀ ਕਹਿੰਦਾ ਪ੍ਰੋਪਰ ਵਿਵਸਥਾ ਹੋਊਗੀ। ਜਿਹੜੇ ਕਹਿੰਦਾ ਮਤਲਬ ਅੱਗੇ ਰਸ਼ ਪੈ ਜਾਂਦਾ, ਆਊਟ ਆਫ ਕੰਟਰੋਲ ਹੋ ਜਾਂਦਾ, ਆਊਟ ਆਫ ਕੰਟਰੋਲ ਹੋ ਜਾਂਦਾ, ਅਤੇ ਇਸ ਕਰਕੇ ਉਹਨਾਂ ਨੂੰ ਸਪੈਸ਼ਲ ਅਤੇ ਸੀ ਪੀ ਸਾਹਿਬ ਨੂੰ ਅਰਦਾਸ ਸੀ ਪੀ ਸਾਹਿਬ ਨੂੰ ਅਰਜ਼ੀ ਲਾਈ ਜਾਊਗੀ ਕਿ ਪੂਰੀ ਜਿਹੜੀ ਵਿਵਸਥਾ ਹੈਗੀ ਤੁਸੀਂ ਦੇਖਣੀ ਹੈ ਸਾਰੀ। ਹਰ ਹਰ ਮਹਾਦੇਵ।
ਸੋ ਦੇਖ ਸਕਦੇ ਹੋ ਕਿ ਬਿਲਕੁਲ ਲਾਈਵ ਤਸਵੀਰਾਂ ਦੇ ਨਾਲ ਸੋ ਪਹੁੰਚੇ ਹੈਗੇ ਆ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਅੰਦਰ, ਜਿੱਥੇ ਕਿ ਪਰਿਵਾਰ ਦੇ ਵਿੱਚ ਕਿੰਨੀ ਕੁ ਇੱਕ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ ਹੋ ਰਹੀ ਸ਼ਿਵ ਵਿਵਾਹ ਦੇ ਪੂਰੀਆਂ ਫੁੱਲ ਬੜਾ ਫੁੱਲ ਤਿਆਰੀਆਂ ਹੋ ਰਹੀਆਂ ਨੇ ਔਰ ਹਰੇਕ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਹੋ ਰਹੀ ਹੈ, ਸਾਡੇ ਪਿਓ ਦਾ ਵਿਆਹ, ਸਾਡੇ ਪਿਓ ਦਾ ਵਿਆਹ।
ਸੋ ਹੁਣ ਜਿਹੜੇ ਇੱਥੇ ਮਹਿਲਾਵਾਂ ਆਈਆਂ ਨੇ, ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਸੋ ਅਮੇਜ਼ਿੰਗ ਟੀਵੀ ਚੈਨਲ ਤੇ ਕੀ ਕਹਿੰਦੇ ਨੇ, ਜਿਹੜਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਇੱਥੇ ਮਹਿਲਾਵਾਂ ਆਉਂਦੀਆਂ ਨੇ, ਕਹਿੰਦੇ ਸਾਡੇ ਦੁੱਖ ਕੱਟੇ ਜਾਂਦੇ ਹੈਗੇ ਨੇ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਮੈਡਮ, ਕੀ ਨਾਮ ਆ ਤੁਹਾਡਾ?
ਅ, ਮੇਰਾ ਨਾਮ ਜੋਤੀ ਸ਼ਰਮਾ ਹੈ।
ਜੀ, ਕਿਵੇਂ ਲੱਗਦਾ ਜਿਵੇਂ ਆਪਣਾ ਛੱਬੀ ਤਰੀਕ ਨੂੰ ਜਿਹੜਾ ਸ਼ਿਵ ਵਿਵਾਹ ਹੋਣ ਜਾ ਰਿਹਾ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਅੰਦਰ?
ਜੀ, ਬਹੁਤ ਵਧੀਆ, ਬਹੁਤ ਵਧੀਆ। ਮੈਂ ਕਹਿੰਦੀ ਸਾਰੇ ਜਣੇ ਆਓ ਇੱਥੇ, ਰਲ ਮਿਲ ਕੇ ਅਸੀਂ ਅ, ਇਸ ਮਹਾਪਰਵ ਨੂੰ ਮਨਾਈਏ।
ਜੀ।
ਤੇ ਦਰਬਾਰ ਸਾਰੇ ਲਈ ਖੁੱਲੇ ਹੈ, ਸਾਰੇ ਨੂੰ ਸੱਦਾ ਹੈ, ਵੱਧ ਚੜ੍ਹ ਕੇ ਇਸ 'ਚ ਹਿੱਸਾ ਲਓ ਤੇ ਪਹੁੰਚੋ ਆਪਣਾ ਆਪਣੀ ਮਨੋਕਾਮਨਾ ਲੈ ਕੇ, ਸਭ ਦੀਆਂ ਝੋਲੀਆਂ ਭਰੀਆਂ ਜਾਣਗੀਆਂ।
ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ ਜੀ?
ਬਿਲਕੁਲ ਜੀ, ਬਿਲਕੁਲ।
ਜੀ।
ਬਿਲਕੁਲ।
ਤੇ ਮੈਸੇਜ ਕੀ ਦੇਣਾ ਚਾਹੋਗੇ ਲੁਧਿਆਣੇ ਸ਼ਹਿਰ ਵਾਸੀਆਂ ਨੂੰ?
ਲੁਧਿਆਣੇ ਸ਼ਹਿਰ ਵਾਸੀਆਂ ਨੂੰ ਇਹ ਮੈਸੇਜ ਦੇਵਾਂਗੇ ਕਿ ਦੇਖੋ, ਕੁੰਭ ਚੱਲ ਰਿਹਾ ਹੈ, ਨਾਮ ਦੇ ਸਨਾਤਨੀ ਨਾ ਬਣੋ, ਪੱਕੇ ਸਨਾਤਨੀ ਬਣੋ ਤੇ ਦਿਲੋਂ ਬਣੋ।
ਜੀ ਜੀ ਜੀ।
ਹਰ ਹਰ ਮਹਾਦੇਵ।
ਸੋ ਮਹਿਲਾਵਾਂ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ, ਸਨਾਤਨੀ ਬਣੋ, ਦਿਲੋਂ ਬਣੋ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਅਮੇਜ਼ਿੰਗ ਟੀਵੀ ਤੇ। ਮੈਡਮ, ਆਂਟੀ, ਕੀ ਕਹਿਣਾ ਚਾਹੋਗੇ ਜਿਹੜਾ ਕਾਫੀ ਦੇਰ ਤੋਂ ਇੱਥੇ ਤੁਸੀਂ ਧੂਣੇ ਤੇ ਵੀ ਆਨੇ ਹੈਗੇ ਹੋ ਤੇ ਔਰ ਇੱਥੇ?
ਆਉਂਦੀ ਆ,
ਅੱਛਾ ਜੀ।
ਇੱਥੇ ਵਿਸ਼ਵਾਸ ਹੈਗਾ ਸ਼ਿਵ ਜੀ ਦੇ ਮੈਨੂੰ।
ਕਿੰਨਾ ਕੁ ਵਿਸ਼ਵਾਸ ਹੈਗਾ?
ਬਹੁਤ ਵਿਸ਼ਵਾਸ ਹੈ, ਮੈਂ ਠੀਕ ਹੋ ਗਈ।
ਕਿੱਥਾਂ ਤੁਹਾਨੂੰ ਕੀ ਹੋਇਆ ਸੀ?
ਮੇਰੇ ਕੈਂਸਰ ਹੋਇਆ ਸੀ, ਡਾਕਟਰ ਨੇ ਜਵਾਬ ਹੀ ਦੇਤਾ।
ਅੱਛਾ ਜੀ।
ਹਾਂ, ਇੰਨੇ ਪੈਸੇ ਵੀ ਲਾਏ, ਫਿਰ ਮੈਂ ਸੰਗਰੂਰ ਵਿੱਚ ਇਲਾਜ ਸੀ ਮੇਰਾ।
ਅੱਛਾ ਜੀ।
ਫਿਰ ਇੱਥੇ ਮੈਨੂੰ ਕੋਈ ਕਿਸੇ ਨੇ ਦੱਸਿਆ ਸੀ, ਫਿਰ ਮੈਂ ਇੱਥੇ ਆਉਣ ਲੱਗ ਗਈ। ਹਰ ਸੋਮਵਾਰ ਦੀ ਸੋਮਵਾਰ ਆਂਦੀ ਹੈਗੀ ਆ।
ਤੇ ਹੁਣ ਤੁਸੀਂ ਠੀਕ ਹੋ?
ਹਾਂ, ਬਿਲਕੁਲ ਠੀਕ ਆ ਮੈਂ।
ਤੇ ਫਿਰ ਭੋਲੇਨਾਥ ਦੇ ਦਰਬਾਰ ਤੇ ਸੋਮਵਾਰ ਦੇ ਦਿਨ ਪਹੁੰਚੇ ਹੋ ਤੇ ਕੀ ਮੈਸੇਜ ਦੇਣਾ ਚਾਹੋਗੇ ਹੋਰ ਲੋਕਾਂ ਨੂੰ ਜੀ?
ਹੋਰ ਲੋਕਾਂ ਨੂੰ ਦਵਾਂਗਾ, ਤੁਸੀਂ ਆਓ ਇੱਥੇ, ਸਾਰਾ ਕਸ਼ਟ ਦੂਰ ਹੁੰਦਾ ਹੈਗਾ, ਵਧੀਆ ਹੁੰਦਾ ਹੈ। ਸਰ ਨਹੀਂ ਆਂਦੀ ਹੈਗੀ ਨਾ, ਮੇਰਾ ਦਿਲ ਵਿੱਚ ਇੰਜ ਹੋ ਜਾਂਦਾ ਵੀ ਅੱਜ ਗਈ ਕਿਉਂ ਨਹੀਂ।
ਅੱਛਾ।
ਹਾਂ, ਦੋ ਹਫ਼ਤੇ।
ਸੋ ਦੇਖ ਸਕਦੇ ਹੋ ਕਿ ਇਹ ਇਹਨਾਂ ਦਾ ਕਹਿਣਾ ਹੈਗਾ, ਜੇ ਮੈਂ ਭੋ- ਸੋਮਵਾਰ ਨੂੰ ਭੋਲੇਨਾਥ ਦੇ ਦਰਬਾਰ ਦੇ ਉੱਤੇ ਨਾ ਜਾਵਾਂ ਨਾ, ਤੇ ਮੇਰੇ ਮਨ ਨੂੰ, ਮੇਰੇ ਦਿਲ ਨੂੰ ਕੁਝ ਹੋਣਾ ਸ਼ੁਰੂ ਹੋ ਜਾਂਦਾ ਵਾ।
ਮੈਂ ਹੁਣ ਉੱਥੇ ਉੱਥੇ ਗਈ ਸੀ, ਭੋਪਾਲ ਗਈ ਸੀ ਮੈਂ, ਉੱਥੇ ਕੋਈ ਦੀ ਡੈੱਥ ਹੋ ਗਈ ਉੱਥੇ। ਮੈਂ ਕਿਹਾ ਅੱਜ ਸੋਮਵਾਰ ਅਸੀਂ, ਫਿਰ ਮੈਂ ਉੱਥੇ ਗਈ ਨਹੀਂ ਸੀ। ਉੱਥੇ ਮਹਾਕਾਲ ਜਾਂਦੀ ਪਈ ਸੀ, ਫਿਰ ਉੱਥੇ ਵੀ ਕੈਂਸਲ ਹੋ ਗਿਆ। ਮੈਂ ਕਿਹਾ ਚਲੋ ਉੱਥੇ ਜਾਵਾਂਗੀ।
ਔਰ ਦੇਖ ਸਕਦੇ ਹੋ ਕਿ ਇਹਨਾਂ ਦੇ ਮਨ 'ਚ ਕਿੰਨੀ ਕੁ ਖੁਸ਼ੀ ਹੈ ਕਿ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਸੋਮਵਾਰ ਦਾ ਦਿਨ ਕਦ ਆਵੇ ਤੇ ਕਦ ਅਸੀਂ ਭੋਲੇਨਾਥ ਦੇ ਦਰਬਾਰ ਦੇ ਉੱਤੇ ਜਾਈਏ। ਸੋ ਆਪਾਂ ਹੋਰ ਜਾਣਾ ਵੀ ਗੱਲਬਾਤ ਕਰਦੇ ਹਾਂ। ਹਾਂਜੀ।
ਨਮਸਤੇ।
ਹਾਂਜੀ, ਕੀ ਕਹਿਣਾ ਕੀ ਚਾਹੋਗੇ?
ਇੱਥੇ ਆ ਕੇ ਬਹੁਤ ਕੁਝ ਮਿਲਦਾ ਹੈਗਾ, ਪਰ ਇੱਥੇ ਆ ਕੇ ਮਨ ਸਾਫ਼ ਕਰਨਾ ਪੈਣਾ ਹੈਗਾ। ਬਹੁਤ ਲੋਕੀ ਬੋਲਦੇ ਨੇ ਕਿ ਤੁਸੀਂ ਮਸਾਨ ਘਾਟ ਕਿਉਂ ਜਾਂਦੇ ਹੈਗੇ।
ਅੱਛਾ ਜੀ।
ਘਰ ਦੇ ਵੀ ਬੋਲਦੇ ਹੈਗੇ ਆ।
ਕਿਉਂ ਬੋਲਦੇ ਹੈਗੇ ਆ?
ਵੀ ਉੱਥੇ ਕੀ ਮਿਲਦਾ ਤੁਹਾਨੂੰ ਜਾ ਕੇ? ਮੇਰਾ ਘਰ ਵਾਲਾ ਵੀ ਬੋਲਦਾ ਇਦਾਂ, ਪਰ ਮੈਂ ਚਾਹੁੰਦੀ ਹਾਂ ਕਿ ਇੱਥੇ ਆ ਕੇ ਬਹੁਤ ਕੁਝ ਮਿਲਿਆ ਹੈਗਾ, ਮਨ ਦਾ ਸਾਰਾ ਮਨ ਬਹੁਤ ਖੁਸ਼ ਮਿਲ।
ਨਹੀਂ, ਦੇਖਿਆ ਜਾਵੇ ਤਾਂ ਇਹ ਤਾਂ ਭੋਲੇਨਾਥ ਦਾ ਦਰਬਾਰ ਹੈਗਾ ਇਹ, ਤੇ ਤੁਹਾਡੇ ਘਰ ਵਾਲੇ ਕਿਉਂ ਇੱਥੇ ਬੋਲਦੇ ਹੈਗੇ ਭੋਲੇਨਾਥ ਦੇ ਦਰਬਾਰ ਦੇ ਉੱਤੇ ਆ ਕੇ?
ਉਹ ਵਿਸ਼ਵਾਸ ਨਹੀਂ ਕਰਦੇ, ਮਤਲਬ ਬਹੁਤ ਧੋਖਾ ਖਾਇਆ ਹੋਇਆ ਹੈ ਹਰ ਗੱਲ ਤੇ ਬਹੁਤ। ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਇੱਥੇ ਜਾਣਾ, ਕਿਸੇ ਨੇ ਤਾਂਤਰਿਕ ਕਰਨਾ, ਕਿਸੇ ਨੇ ਇਹ ਕਰਨਾ, ਪਰ ਇੱਥੇ ਆਉਣ ਨਾਲ ਬਹੁਤ ਜ਼ਿਆਦਾ ਮਨ ਠੀਕ ਹੈਗਾ ਹੈ ਔਰ ਬਹੁਤ।
ਤੇ ਤੁਸੀਂ ਇੱਥੇ ਕਿੰਨੀ ਦੇਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਨੂੰ ਵੀ ਦੋ ਸਾਲ ਹੋ ਗਏ ਆ।
ਤੇ ਹੁਣ ਤੁਸੀਂ ਠੀਕ ਹੋ?
ਹਾਂਜੀ।
ਤੇ ਤੁਸੀਂ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆਉਣਾ ਸੀ ਇੱਥੇ।
ਜਦੋਂ ਬਾਬਾ ਜੀ ਦਾ ਹੁਕਮ ਹੋਏਗਾ ਉਦੋਂ ਹੀ ਆਉਣਗੇ। ਉਦੋਂ ਉਹਨਾਂ ਦੀ ਹੈਗੀ ਨਹੀਂ ਆਉਣ ਦੀ ਇੱਥੇ। ਕਹਿੰਦੇ ਜਦੋਂ ਮੇਰਾ ਮਨ ਕਰੇਗਾ ਮੈਂ ਜ਼ਰੂਰ ਜਾਵਾਂਗਾ ਔਰ ਜਦੋਂ ਇਹਨਾਂ ਦੀ ਮਿਹਰ ਹੋਏਗੀ ਭੋਲੇਨਾਥ ਦੀ, ਜ਼ਰੂਰ ਆਉਣਗੇ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹਨਾਂ ਨੂੰ ਜਿੰਨਾ ਘਮੰਡ ਹੈ ਨਾ, ਤੇ ਕਰੀ ਇੱਥੇ ਆ ਕੇ ਸ਼ਮਸ਼ਾਨ ਘਾਟ ਦਾ ਚੱਕਰ ਲਾ ਲਵੇ, ਸਾਰੇ ਘਮੰਡ ਇੱਥੇ ਹੀ ਰਹਿ ਜਾਣਗੇ। ਜੈ ਭੋਲੇਨਾਥ।
ਔਰ ਦੇਖ ਸਕਦੇ ਹੋ ਕਿ ਵਿਸ਼ਵਾਸ, ਇੱਕ ਵਿਸ਼ਵਾਸ ਜਿਹੜਾ ਹੁੰਦਾ ਹੈ, ਸਾਰਿਆਂ ਨਾਲੋਂ ਵੱਡਾ ਵਿਸ਼ਵਾਸ ਹੁੰਦਾ ਹੈਗਾ ਵਾ। ਔਰ ਵਿਸ਼ਵਾਸ ਨਾਲ ਇੱਥੇ ਭੋਲੇਨਾਥ ਦੇ ਦਰਬਾਰ ਦੇ ਉੱਤੇ ਆਓ, ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਪਾਓ। ਪਰ ਕਿਤੇ ਨਾ ਕਿਤੇ ਜਾ ਕੇ ਕੋਈ ਵਿਸ਼ਵਾਸ ਕਰ ਲੈਂਦਾ, ਕੋਈ ਵਿਸ਼ਵਾਸ ਨਹੀਂ ਕਰਦਾ। ਆਪਾਂ ਹੋਰ ਜਾਣੇ, ਇੱਕ ਦੋ ਜਣਿਆਂ ਨਾਲ ਹੋਰ ਵੀ ਗੱਲਬਾਤ ਕਰਾਉਂਦੇ ਹੈਗੇ ਆ। ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ? ਦੋ ਸ਼ਬਦ ਤੁਸੀਂ ਦੋ।
ਹਰ ਹਰ ਮਹਾਦੇਵ। ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ, ਦੇਖੋ ਦਰਬਾਰ ਤੇ ਇੱਥੇ ਆ ਕੇ, ਭੋਲੇਨਾਥ ਦੇ ਦਰਬਾਰ ਤੇ ਆ ਕੇ ਸੁੱਖ ਸ਼ਾਂਤੀ ਸ਼ਾਂਤੀ ਇੱਥੇ ਮਤਲਬ ਮਹਿਸੂਸ ਹੁੰਦੀ ਹੈ ਸਾਨੂੰ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਸਾਡਾ ਮਰਨ ਵੀ ਇੱਥੇ, ਸਾਡਾ ਜੀਣ ਵੀ ਇੱਥੇ, ਪਿਛਲੇ ਪਾਸੇ ਇੱਥੇ ਸ਼ਮਸ਼ਾਨ ਘਾਟ ਵੀ ਹੈਗਾ?
ਸਭ ਕੁਝ ਇੱਥੇ ਹੀ ਹੋ ਜਾਣਾ ਜੀ, ਬਹੁਤ ਵਧੀਆ ਭੋਲੇਨਾਥ ਦੇ ਚਰਨਾਂ ਦੇ ਵਿੱਚ, ਹੋਰ ਕੀ ਚਾਹੀਦਾ ਹੈ ਜੀ। ਤੇ ਸਾਨੂੰ ਇੱਥੇ ਸ਼ਾਂਤੀ ਵਾਕਈ ਆਉਂਦੀ ਹੈ ਵੀ ਸੋਮਵਾਰ ਆਉਂਦਾ ਹੈ ਤੇ ਅਸੀਂ ਕਹਿੰਦੇ ਸੋਮਵਾਰ ਕਦੋਂ ਆਉਂਦਾ ਹੈ ਤੇ ਅਸੀਂ ਜਾਣਾ ਆ, ਸਾਨੂੰ ਆਪਣੇ ਆਪ ਹੀ ਖਿੱਚ ਪੈਂਦੀ ਆ ਭੋਲੇਨਾਥ ਜੀ ਦੀ, ਤੇ ਅਸੀਂ ਇੱਥੇ ਹਾਜ਼ਰੀ ਭਰਦੇ ਆ ਆ ਕੇ।
ਤੇ ਹੁਣ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਹੈ ਸੀ।
ਉਹ ਦੇਖ ਸਕਦੇ ਹੋ ਕਿ ਮਹਿਲਾਵਾਂ ਕਿੰਨੀਆਂ ਖੁਸ਼ ਹੈਗੀਆਂ ਨੇ। ਇਹ ਵੀ ਸਾਰੇ ਉਡੀਕਦੇ ਆ ਕਿ ਸੋਮਵਾਰ ਦਾ ਦਿਨ ਦਿਨ ਕਦ ਆਵੇ ਤੇ ਕਦ ਅਸੀਂ ਭੋਲੇਨਾਥ ਦੇ ਦਰਬਾਰ ਦੇ ਉੱਤੇ ਜਾਈਏ। ਆਪਾਂ ਇੱਕ ਜਾਣੇ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਇੱਕ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਦੀ ਲਹਿਰ ਹੈਗੀ ਆ। ਹਾਂਜੀ ਭਾਜੀ।
ਹਰ ਹਰ ਮਹਾਦੇਵ ਜੀ, ਜੈ ਸ਼੍ਰੀ ਰਾਮ, ਸਨਾਤਨ ਧਰਮ ਕੀ ਜੈ ਹੋ।
ਕੀ ਕਹਿਣਾ ਚਾਹੋਗੇ ਜਿਹੜਾ ਛੱਬੀ ਤਰੀਕ ਨੂੰ ਜਿਹੜਾ ਸ਼ਿਵ ਵਿਵਾਹ ਹੋਣ ਜਾ ਰਿਹਾ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਅੰਦਰ?
ਇਹ ਜਿਹੜਾ ਸੰਯੋਗ ਇੱਕ ਸੌ ਚੁਤਾਲੀ ਸਾਲ ਬਾਅਦ ਆ ਰਿਹਾ ਜੀ, ਮਹਾਕੁੰਭ ਪ੍ਰਯਾਗਰਾਜ ਦੇ ਵਿੱਚ ਜਿਹੜਾ ਕੁੰਭ ਇਸ਼ਨਾਨ ਹੋ ਰਿਹਾ, ਉਹ ਇਸ਼ਨਾਨ ਤੁਹਾਨੂੰ ਇੱਥੇ ਵੀ ਦੇਖਣ ਨੂੰ ਮਿਲੂਗਾ ਭੋਲੇਨਾਥ ਦੇ ਚਰਨਾਂ 'ਚ। ਇਹ ਮੋਕਸ਼ ਦਵਾਰ ਹੈ, ਸਵਰਗ ਧਾਮ ਮੋਕਸ਼ ਦਵਾਰ ਸ਼੍ਰੀ ਕਾਸ਼ੀ ਵਿਸ਼ਵਨਾਥ ਮੰਦਿਰ, ਜਿਹੜਾ ਇਹ ਸਰਵ ਮੰਦਿਰ ਹੈ। ਇਹ ਭੋਲੇਨਾਥ ਦਾ ਅਪਾਰ ਕਿਰਪਾ ਹੈ ਕਿ ਇੱਥੇ ਅਸੀਂ ਅੱਜ ਸੋਮਵਾਰ ਨੂੰ ਦਿਨ ਜਿਹੜਾ ਮਹਾਕੁੰਭ ਪ੍ਰਯਾਗਰਾਜ 'ਚ ਹੋ ਰਿਹਾ, ਇਸ਼ਨਾਨ ਹੋ ਰਿਹਾ, ਉਹ ਸਭ ਜਗ੍ਹਾ ਭੋਲੇਨਾਥ ਹੀ ਸੰਬੰਧਿਤ ਹੈਗੇ ਹੈਗੇ ਆ, ਉਹਨਾਂ ਦੀ ਹੀ ਸ੍ਰਿਸ਼ਟੀ ਹੈ। ਮ੍ਰਿਤੂ ਦੇ ਦੇਵਤਾ ਹੀ ਭੋਲੇਨਾਥ ਹੈ। ਇੱਥੇ ਹੀ ਮੋਕਸ਼ ਹੈ, ਇੱਥੇ ਹੀ ਮੋਕਸ਼ ਦੀ ਪ੍ਰਾਪਤੀ ਹੈ। ਅਸੀਂ ਮੋਕਸ਼ ਦਵਾਰ 'ਚ ਹੀ ਖੜ੍ਹੇ ਹਾਂ ਇਸ ਟਾਈਮ। ਇਹ ਸਵਰਗ ਧਾਮ ਹੈ, ਸ਼ਮਸ਼ਾਨ ਘਾਟ ਹੈ, ਮੋਕਸ਼ ਦਵਾਰ ਸਵਰਗ ਧਾਮ, ਇਹਨਾਂ ਨੂੰ ਮੋਕਸ਼ ਦਵਾਰ ਹੀ ਕਿਹਾ ਗਿਆ ਹੈ। ਔਰ ਸਾਡੇ ਸਵਾਮੀ ਜੀ ਜਿਹੜੇ ਇੱਥੇ ਨੇ, ਜਿਹੜੀ ਸੇਵਾ ਕਰਦੇ ਨੇ, ਸਾਡੇ ਨੰਦੀ ਜੀ, ਅਪਾਰ ਕਿਰਪਾ ਭੋਲੇਨਾਥ ਦੀ ਉਹਨਾਂ ਉੱਤੇ ਬਣੀ ਹੋਈ ਹੈ ਕਿ ਜਿਹੜੇ ਉਹ ਅੱਜ ਜਨ ਕਲਿਆਣ ਦੀ ਬਿਨਾਂ ਕਿਸੇ ਸਵਾਰਥ ਤੋਂ ਸਿਰਫ ਭੋਲੇਨਾਥ ਦੀ ਹੀ ਉਹਨਾਂ ਦਾ ਆਸ਼ੀਰਵਾਦ ਨਾਲ ਲੋਕਾਂ ਦਾ ਸਮਾਜ ਭਲਾਈ ਕਰਦੇ ਹੈ। ਲੋਕਾਂ ਨੂੰ ਆਪਣੇ ਦੁਆਰਾ ਇੱਕ ਜਿਹੜੀ ਛੋਟੀ ਜਿਹੀ ਵਿਭੂਤੀ ਦੇ ਕੇ ਹੀ ਕਿਸੇ ਦਾ ਕਿੱਤਾ ਕਰਾਇਆ ਹੋਵੇ, ਕਿਸੇ ਦਾ ਕੋਈ ਕਿੱਤਾ ਹੋਵੇ, ਕੋਈ ਜਗ੍ਹਾ ਟੱਪੇ ਹੋਣ, ਕੋਈ ਪੇਤ ਪਰੋਧ ਦੇ ਇੱਦਾਂ ਸਾਇਆ ਹੋਵੇ, ਸਭ ਦੂਰ ਹੋ ਜਾਂਦਾ ਇੱਥੇ ਆ ਕੇ। ਸ਼ਮਸ਼ਾਨ ਘਾਟ ਦੇ ਵਿੱਚ ਸਭ ਦੇ ਰਾਜਾ ਮਹਾਰਾਜਾ ਸ਼੍ਰੀ ਕਾਸ਼ੀ ਵਿਸ਼ਵਨਾਥ ਭਗਵਾਨ ਮਹਾਦੇਵ ਜਿਹਨਾਂ ਨੂੰ ਕਿਹਾ ਗਿਆ, ਬਾਕੀ ਸਭ ਦੇਵ ਹੈ, ਇਹ ਮਹਾਦੇਵ ਨੇ। ਉਹ ਜਿਹੜੇ ਮਹਾਕੁੰਭ ਪ੍ਰਯਾਗਰਾਜ ਅੱਜ ਅਸੀਂ ਜਿਹੜਾ ਛੱਬੀ ਤਰੀਕ ਨੂੰ ਆ ਰਿਹਾ, ਇਸ਼ਨਾਨ ਉੱਥੇ ਵੀ ਹੋ ਰਿਹਾ ਔਰ ਇਸ਼ਨਾਨ ਇੱਥੇ ਵੀ ਹੋਊਗਾ। ਡੁਬਕੀ ਤੁਸੀਂ ਇੱਥੇ ਵੀ ਆ ਗਏ, ਰਾਮ ਨਾਮ ਦੀ ਡੁਬਕੀ ਲਗਾਓ, ਭਗਵਾਨ ਨੂੰ ਬਹੁਤ ਨਾਮ ਪ੍ਰਿਯ ਹੈ ਰਾਮ ਨਾਮ ਦਾ ਨਾਮ। ਤੁਸੀਂ ਭੋਲੇਨਾਥ ਦੇ ਚਰਨਾਂ 'ਚ ਬੈਠੋ ਤੇ ਹਰ ਹਰ ਮਹਾਦੇਵ ਤਾਂ ਕਹਿਣਾ ਹੀ ਹੈ, ਜੇ ਉਹਨਾਂ ਸਾਹਮਣੇ ਰਾਮ ਨਾਮ ਕਹੋਗੇ ਤੇ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ, ਤੁਹਾਡੀ ਮਨੋਕਾਮਨਾ ਬਹੁਤ ਜਲਦੀ ਪੂਰੀ ਹੋਊਗੀ। ਮੇਰਾ ਇੱਕ ਆਸਥਾ ਵਿਸ਼ਵਾਸ ਹੈ।
ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਵਾ ਭੋਲੇਨਾਥ ਦੇ ਦਰਬਾਰ ਉੱਤੇ ਜੈ ਸ਼੍ਰੀ ਰਾਮ ਤਾਂ ਆਪਾਂ ਜੇ ਕਵਾਂਗੇ ਭੋਲੇਨਾਥ ਬੜੇ ਖੁਸ਼ ਹੋਣਗੇ। ਪਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਇਹਨਾਂ ਨੇ ਮੈਸੇਜ ਦਿੱਤਾ ਹੈਗਾ ਵਾ। ਅ, ਛੋਟੀ ਜਿਹੀ ਇੱਕ ਗੱਲ, ਹੁਣ ਆਪਣੇ ਵੀਰ ਪਿਊਸ਼ ਭਈਆ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਸਾਡੇ ਚੈਨਲ ਤੇ ਕੀ ਕਹਿੰਦੇ ਪਿਊਸ਼ ਭਈਆ, ਕੀ ਕਹਿਣਾ ਚਾਹੋਗੇ ਜਿਹੜਾ ਭੋਲੇਨਾਥ ਦਾ ਜਿਹੜਾ ਸਾਡੇ ਪਿਓ ਦਾ ਵਿਆਹ ਆ ਰਿਹਾ?
ਕਿ ਛੱਬੀ ਤਰੀਕ ਨੂੰ ਭੋਲੇ ਸ਼ੰਕਰ ਦਾ ਵਿਆਹ ਦਾ ਵਿਆਹ ਆ ਰਿਹਾ ਅਸੀਂ ਕਹੀਏ ਕਿ ਨੱਚ ਟੱਪ ਕੇ ਸਾਰੇ ਭੋਲੇ ਸ਼ੰਕਰ ਦੇ ਵਿਆਹ 'ਚ ਆਈਏ ਹੋਰ ਖੁਸ਼ੀਆਂ ਬਣਾਈਏ ਅਸੀਂ।
ਜੀ। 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 ਜੀ ਜੀ ਔਰ ਦੇਖ ਸਕਦੇ ਹੋ, ਨਾਰੇ ਲਾਓ, ਔਰ ਦੇਖ ਸਕਦੇ ਹੋ ਕਿੰਨਾ ਕੁ ਪਰਿਵਾਰ ਕਿੰਨਾ ਖੁਸ਼ ਹੈਗਾ। ਔਰ ਚੱਲਦੀ ਵੀਡੀਓ ਨੂੰ ਜਰਾ ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਕਿੰਨੇ ਕੁ ਕੀ ਔਰ ਜੈ ਭੋਲੇਨਾਥ, ਹਰ ਹਰ ਮਹਾਦੇਵ ਔਰ ਕਿਹਾ ਜਾ ਰਿਹਾ। ਸੋ ਅਸੀਂ ਸਾਰੇ ਸੇਵਾਦਾਰਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਹੜਾ ਛੱਬੀ ਤਰੀਕ ਨੂੰ ਜਿਹੜਾ ਸ਼ਿਵ ਵਾ ਸ਼ਿਵਰਾਤਰੀ ਦਾ ਜਿਹੜਾ ਮਹੋਤਸਵ ਜਿਹੜਾ ਰੱਖਿਆ ਗਿਆ ਹੈਗਾ ਵਾ, ਮੰਨੂ ਚਾਵਲਾ ਜਿਨ੍ਹਾਂ ਨੂੰ ਸ਼ਿਵ ਦਾ ਨੰਦੀ ਜਿਹਾ ਕਿਹਾ ਜਾਂਦਾ ਹੈਗਾ ਵਾ, ਔਰ ਸਾਰੇ ਇੱਥੇ ਜਿੰਨੇ ਭਗਤ ਜਨ ਹੈਗੇ ਨੇ, ਸੇਵਾਦਾਰ ਹੈਗੇ ਨੇ, ਔਰ ਅਸੀਂ ਮਹਿਲਾਵਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈਗੀ ਹੈ। ਔਰ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਇਸ ਸ਼ਮਸ਼ਾਨ ਘਾਟ, ਪ੍ਰਾਚੀਨ ਸ਼ਮਸ਼ਾਨ ਘਾਟ ਸ਼ਿਵ ਮੰਦਿਰ ਦੇ ਵਿੱਚ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।